ਕੁੜੀ ਨਾਲ ਵਿਆਹ ਕਰਾਉਣਾ ਜੀ। ਉਹ ਭਾਲਿਆ ਮਗਰ ਕੁੜੀ ਨੂੰ, ਕੁੜੀ ਨੂੰ ਭਾਲਿਆ ਜੀ ਗੱਡੀ 'ਚ। ਓਏ ਓਏ, ਲੈ ਕੇ ਜਾਂਦੇ ਉਹਨੂੰ।
ਬਸ ਠੀਕ। ਕੀ ਗੱਲ ਹੋ ਗਈ ਹਰਸ਼? ਹਰਸ਼, ਕੀ ਗੱਲ ਹੋ ਗਈ?
ਸਰ, ਕੋਈ ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ।
ਕੀ? ਹਾਂ।
ਕੁੜੀ ਦਾ ਵਿਆਹ ਹੋਇਆ ਜੀ, ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਹਾਂ। ਹਾਂ। ਕਿੱਥੇ ਮੁੰਡਾ?
ਮੌਕੇ ਤੇ ਸੰਜੀਵ ਸਰ ਨੇ ਆ ਕੇ ਫੜੇ ਆ।
ਅੱਛਾ, ਮੁੰਡੇ
ਇੱਕ ਸਰਦਾਰ ਜੀ ਨੇ ਮੁੰਡੇ ਦੇ ਪੇਚਕਸ ਮਾਰੇ ਜੀ, ਤੇ ਉਹ ਮੁੰਡਾ ਵਿਚਾਰਾ ਥੱਲੇ ਡਿੱਗ ਪਿਆ ਤੇ ਆ ਹੁਣ ਆ ਮੁੰਡਾ ਆ ਗਿਆ।
ਕਿੱਥੇ ਮੁੰਡਾ? ਕਿਹੜੇ ਮੁੰਡੇ ਦੇ, ਕਿਹਦੇ ਮਾਰੇ?
ਆ ਮੁੰਡੇ ਦੇ ਪੇਚਕਸ ਮਾਰੇ, ਅਸੀਂ ਬਚਾਇਆ।
ਛੋਟੇ ਕਿਹਦੇ ਆ- ਕਿਹਦੇ ਪੇਚਕਸ ਤੇਰੇ ਮਾਰੇ?
ਮੇਰੇ ਮਾਰੇ ਆ ਜੀ।
ਕਿਹਨੇ ਮਾਰਿਆ ਬਾਈ?
ਆ ਸੀਗਾ ਇੱਕ ਇਹਦਾ ਪਿਓ ਆ, ਇੱਕ ਉਹ ਬੁੜਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ।
ਹਾਂ, ਕਿਆ ਕਾਹ ਤੋਂ?
ਕਿੱਧਰ ਗਿਆ ਉਹ?
ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸੋਂ ਦੀ ਬਈ ਕੋਰਟ ਮੈਰਿਜ ਹੋਈ ਵੀ ਆ, ਆਹ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ।
ਅੱਛਾ, ਹਾਂ, ਅੱਛਾ, ਮਾਰਨੇ
ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ। ਪਹਿਲਾਂ ਇਹਨੂੰ ਕੁੜੀ ਨੂੰ ਥੱਲੇ ਉਤਾਰੋ ਯਾਰ, ਮੇਰੀ ਘਰ ਵਾਲੀ ਹੈ ਇਹ। ਉਹ ਮੈਂ ਲੱਫੜ ਮਾਰੂ ਮੈਂ।
ਨਹੀਂ ਕੋਟ
ਮੈਂ ਥੱਲੇ ਥੱਲੇ ਉਤਾਰ। ਤੂੰ ਭੈਣ ਤੂੰ ਮਾਰ ਬੁਲਾ ਬਈ। ਆ ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ ਜੀ, ਸਰਟੀਫਿਕੇਟ ਮੰਗਦੇ ਜੀ ਨਾ ਸਾਰਾ ਕੁਝ।
ਨਹੀਂ ਨਹੀਂ।
ਨਾਲ ਹੀ ਆ ਜਾਓ, ਨਾਲ ਹੀ ਆ ਜਾਓ, ਕੋਈ ਗੱਲ ਨਹੀਂ। ਆਜੋ ਨਾਲ, ਮੈਂ ਲਾ ਦਿੰਦਾ, ਆ ਜਾਓ ਬੇਟਾ, ਆ ਜਾਓ। ਓਏ ਉਧਰ ਦੇਖਿਓ, ਖੋਲ ਦਿਓ ਬਾਰੀ ਕੋਈ।
ਲੈ ਆ ਮੋਟਰਸਾਈਕਲ। ਚੱਲਦੇ ਆ ਵੀ ਥਾਣੇ ਚੱਲਦੇ ਆ।
ਹਾਂ, ਜਿਹੜੀ ਗੱਲ ਆ, ਜਾਓ ਆ ਜਾਓ ਭੈਣ ਜੀ, ਆ ਜਾਓ, ਆ ਜਾਓ, ਆ ਜਾਓ ਬੇਟਾ, ਆ ਜਾਓ।
ਉਹ ਕੋਈ ਨਹੀਂ, ਥਾਣੇ ਲੈ ਕੇ ਚੱਲਦੇ ਆ।
ਚਲਾਓ ਯਾਰ, ਆਓ। ਬਿਠਾਓ ਇਹਨਾਂ ਨੂੰ ਯਾਰ, ਹਲੋ।
ਆ ਕਰੀ ਯਾਰ ਪਾਸੇ ਸਕੂਟਰੀ ਰੱਖ।
ਬੇਟਾ, ਤੂੰ ਦਾਖਲ ਹੋ ਜਾ ਪੁੱਤ ਸਰਕਾਰੀ ਹਸਪਤਾਲ ਜਾ ਕੇ। ਚੱਲ ਆ ਜਾ, ਤੂੰ ਆ ਜਾ, ਥਾਣੇ ਆ ਜਾ, ਥਾਣੇ ਆ, ਸਿਵਲ ਲਾਈਨ ਚੱਲ ਯਾਰ, ਅੱਗੇ ਕਰ ਮੜੀ ਸਿਵਲ ਲਾਈਨ ਥਾਣੇ ਦਾਦੀ ਪੁੱਤ ਤਾਰ ਕੋਲ ਕਰ ਅੱਗੇ ਕਰ ਗੱਡੀ ਯਾਰ।
ਬਾਈ ਆ ਫੜੀ ਇੱਕ ਮਿੰਟ।
ਇੱਥੋਂ ਇਨਕਮ ਟੈਕਸ
ਹਾਂ
ਦੇਖਦੇ ਜੀ, ਪੁੱਛਦੇ ਆ ਤਾਂ ਪੁੱਛਦੇ ਪੁੱਛਦੇ ਆ, ਪੁੱਛਦੇ ਆ, ਪੁੱਛਦੇ ਆ ਪੱਤਰਕਾਰ ਸਾਹਿਬ, ਹੁਣੀ ਪੁੱਛਦੇ ਆ, ਹੁਣੀ ਕੀ ਲੱਗਦਾ ਤੁਹਾਨੂੰ? ਬਸ ਦੇਖਦੇ ਆ, ਪੁੱਛਦੇ ਆ ਜੀ।
ਓ ਯਾਰ, ਬੈਠ ਤੂੰ ਮੁਲਾਜ਼ਮ ਆ ਬਾਈ ਯਾਰ।
ਬਾਈ ਜੀ, ਯਾਰ
ਨਹੀਂ ਨਹੀਂ ਜੀ, ਉਹ ਮੁੰਡੇ ਨੂੰ ਮੇਰੇ ਸਗੇ ਭਾਈ ਆ ਨਾ ਉਹਨੇ।
ਕੀ ਕੀ ਲੱਗਦੀ ਸੀ ਤੇਰੀ ਬਾਈ ਇਹ ਜਿਹੜੀ ਕੁੱਟਿਆ ਗਿਆ?
ਮੇਰੀ ਘਰ ਵਾਲੀ ਆ ਬਈ, ਪਰਸੋਂ ਸਾਡੀ ਕੋਰਟ ਮੈਰਿਜ ਹੋਈ ਆ ਤੇ ਮੈਨੂੰ ਮਾਰਨ ਆਏ ਸੀਗੇ ਮੇਰੇ ਸਹੁਰੇ।
ਹੈਂ, ਅੱਛਾ, ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ, ਤਰੀਕ ਤਰੀਕ ਤੇ
ਤੇ ਇਹ ਸਾਡਾ ਪਰਸੋਂ ਦਾ ਹੋ ਗਿਆ ਸੀ, ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ ਤੁਹਾਡੀ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ, ਲਾਵਾਂ ਹੋਈਆਂ ਹੋਈਆਂ ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਕਿਹੜੀ ਜਗ੍ਹਾ ਤੋਂ, ਕਿਹੜੀ ਜਗ੍ਹਾ ਤੋਂ? ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।
ਹਾਂਜੀ।
ਸਿਕਿਉਰਿਟੀ ਮਿਲੀ ਆ? ਸਿਕਿਉਰਿਟੀ ਮਿਲੀ ਆ ਤੁਹਾਨੂੰ?
ਆ ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਆ, ਉੱਥੇ ਲੈ ਕੇ ਆਏ ਜੀ।
ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਦਵਾਈ ਲਾਈ ਹੋਈ ਆ ਵੀ ਪੈਸੇ ਮਿਲੀ ਨਹੀਂ ਸੀਗੀ।
ਸਰ, ਕੀ ਮਾਮਲਾ ਸੀ ਜਿੱਥੇ ਮਾਰਿਆ ਹੈਗਾ, ਤੁਸੀਂ ਸਾਰਾ ਕਾਰਵਾਈ ਕੀਤੀ ਹੈ?
ਇਹ ਜਿਹੜਾ ਆਪਣੇ ਮਿੰਨੀ ਸੈਕਟਰੀ ਉਹਦੇ ਨੇੜੇ ਇੱਕ ਮਨਪ੍ਰੀਤ ਨਾਂ ਦਾ ਲੜਕਾ ਜਿਹੜਾ ਵਾਸੀ ਅਹ, ਠੱਠੀ ਭਾਈ ਦਾ ਰਹਿਣ ਵਾਲਾ, ਉਹ ਇੱਥੇ ਆਪਦੇ ਕੰਮਕਾਰ ਲਈ ਜਿਹੜਾ ਆਇਆ ਹੋਇਆ ਸੀ ਤੇ ਉਹਦੇ ਤੇ ਜਿਹੜਾ ਹੈਗਾ ਕੋਈ ਜਿਹੜਾ ਅਣਪਛਾਤੇ ਵਿਅਕਤੀਆਂ ਵੱਲੋਂ, ਦੋ ਤਿੰਨ ਜਣਿਆਂ ਵੱਲੋਂ ਜਿਹੜਾ ਹੈਗਾ ਹਮਲਾ ਕੀਤਾ ਗਿਆ। ਉਸ ਤੇ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਹਸਪੀਟਲ 'ਚ ਜਿਹੜਾ ਦਾਖਲ ਹੋਇਆ, ਉਹਦੇ ਬਿਆਨ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਕਾਰਨ ਪਤਾ ਲੱਗਾ ਸਰ?
ਇਹ ਕਾਰਨ ਫਿਲਹਾਲ ਜਿਹੜਾ ਪ੍ਰੀਲਿਮਿਨਰੀ ਜਿਹੜਾ ਹੈਗਾ ਇੰਨੀ ਇਨਫੋਰਮੇਸ਼ਨ ਆਈ ਹੈਗੀ ਆ ਹਜੇ, ਅਹ ਮੈਨੂੰ ਕਾਲ ਹੀ ਆਈ ਸੀ। ਬਾਕੀ ਜੋ ਵੀ ਉਹਦੀ ਸਟੇਟਮੈਂਟ ਦੇ ਆਧਾਰ ਤੇ ਹੈਗੀ ਆ, ਉਹ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕਿੱਥੇ ਮਾਰਿਆ, ਕਿੱਥੇ ਪੇਚਕਸ?
ਇਹ ਨੇੜੇ ਜਿਹੜਾ ਆਪਣੇ ਰੈੱਡ ਕਰਾਸ ਆਫਿਸ ਆ, ਉਹਦੇ ਨੇੜੇ।
ਇੱਕ ਅੱਜ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਪ੍ਰੀਤ ਸਿੰਘ ਨਾਮ ਦਾ ਲੜਕਾ ਤੇ ਇੱਕ ਉਸ ਦੀ ਵਾਈਫ ਹੈ ਜੋ ਗੁਰਜੀਤ ਕੌਰ ਹੈਗੀ। ਅੱਜ ਉਹ ਕੋਰਟ ਕੰਪਲੈਕਸ ਦੇ ਵਿੱਚ ਆਏ ਸੀਗੇ। ਉਹਨਾਂ ਨੇ ਜੋ ਆਪਣੇ ਮੈਰਿਜ ਕਰਵਾਈ ਸੀ ਤੇ ਜੋ ਲੜਕੀ ਜੋ ਪਰਿਵਾਰ ਸੀ ਉਸ ਮੈਰਿਜ ਨਾਲ ਸਹਿਮਤ ਨਹੀਂ ਸੀਗਾ। ਤਾਂ ਇਸ ਸੰਬੰਧੀ ਆਪਣੀ ਕੋਈ ਉਹ ਪ੍ਰੋਟੈਕਸ਼ਨ ਦੀ ਰਿਟ ਰਿਟ ਪਟੀਸ਼ਨ ਸੰਬੰਧੀ ਅੱਜ ਕੋਰਟ ਕੰਪਲੈਕਸ ਦੇ ਵਿੱਚ ਆਏ ਸੀ ਤੇ ਜਿੱਥੇ ਸਾਨੂੰ ਅਹ ਜਿੱਥੇ ਅਚਾਨਕ ਜੋ ਲੜਕੀ ਪਰਿਵਾਰ ਆ ਉਸਦੇ ਪੇਰੈਂਟਸ ਵੱਲੋਂ, ਚਾਚੇ ਵੱਲੋਂ, ਦਾਦੇ ਵੱਲੋਂ ਉਸ ਲੜਕੇ ਤੇ ਹਮਲਾ ਕਰਤਾ ਹੈਗਾ, ਜਿਸ ਤੇ ਕਾ- ਕਾਰਵਾਈ ਕਰਦੇ ਹੋਏ ਤੁਰੰਤ ਅਸੀਂ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਹੈਗਾ ਜੀ। ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਹੁਣ ਅਸੀਂ ਅ, ਜੋ ਵੀ ਇਸ ਮੁਕੱਦਮੇ ਦੇ ਦੋਸ਼ੀ ਹੈਗੇ ਆ, ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।